ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਇੱਕ ਦ੍ਰਿਸ਼ਟਾਂਤ ਦਿੱਤਾ ਹੈ। ਕਹਿੰਦੇ ਮਹਾਂਪੁਰਖ ਅਚਾਨ ਚੱਕ, ਇਹ ਧਿਆਨ ਨਾਲ ਪੌੜੀ ਪੜ੍ਹਨੀ ਤੇ ਮੈਂ ਤੁਹਾਨੂੰ ਇੱਕ ਇਹ ਵੀ ਸੁਝਾਅ ਦਿਆਂਗਾ, ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਿਆ ਕਰੋ ਤੇ ਘੱਟ ਤੋਂ ਘੱਟ ਦਸਵੀਂ ਵਾਰ ਜ਼ਰੂਰ ਪੜ੍ਹਿਆ ਜੇ, ਉੱਥੇ ਤੀਹਾਂ ਮਹਾਂਪੁਰਸ਼ਾਂ ਦਾ ਜ਼ਿਕਰ ਕੀਤਾ ਭਾਈ ਸਾਹਿਬ ਨੇ। ਉਹ ਦਸਵੀਂ ਵਾਰ ਦੇ ਵਿੱਚ ਇੱਕ ਪੌੜੀ ਆਉਂਦੀ ਹੈ, ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਇਆ ਖਲੋਤਾ। ਰੱਬ ਦਾ ਪਾਰਾ ਮਹਾਂਪੁਰਸ਼ ਤੁਰਿਆ ਜਾ ਰਿਹਾ ਤੇ ਕਣੀਆਂ ਲਹਿ ਗਈਆਂ, ਵੇਸਵਾ ਦਾ ਬੂਹਾ ਖੁੱਲਾ ਤੇ ਮਹਾਤਮਾ ਬੂਹਾ ਖੁੱਲਾ ਵੇਖ ਕੇ ਤੇ ਅੰਦਰ ਵੜ ਗਿਆ। ਮੇਰੀ ਗੱਲ ਨੂੰ ਚਿੱਥਣਾ, ਸਾਖੀ ਬੜੀ ਭਾਵਪੂਰਤ ਹੈ। ਜਿਹੜੀ ਵੇਸਵਾ ਸੀ ਨਾ, ਉਹਨੇ ਆਪਣੇ ਸੁਭਾਅ ਦੇ ਮੁਤਾਬਕ ਉੱਪਰੋਂ ਆਵਾਜ਼ ਮਾਰੀ, ਉੱਪਰ ਆ ਜਾਓ। ਤੇ ਸੰਤ ਪਤਾ ਕੀ ਕਹਿਣ ਲੱਗੇ, ਧੀਏ ਰਾਣੀਏ, ਆ ਦੋ ਚਾਰ ਪਲਾਂ ਦੀ ਗੱਲ ਹੈ, ਮੀਂਹ ਰੁਕ ਗਿਆ ਤੇ ਅਸੀਂ ਚਲੇ ਜਾਣਾ। ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸਿੱਖ ਆਂ, ਬਾਣੀ ਪੜ੍ਹਿਆ ਕਰੋ, ਵਿਚਾਰਿਆ ਕਰੋ। ਗੁਰਬਾਣੀ ਦੀਆਂ ਪੰਕਤੀਆਂ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਿਹੜਾ ਸੰਤ ਹੈ ਨਾ, ਉਹ ਲਾਚੀਆਂ ਕਰਕੇ ਨਹੀਂ ਦਿੰਦਾ, ਉਹ ਤਾਗੇ ਨੂੰ ਗੰਢਾਂ ਮਾਰ ਕੇ ਨਹੀਂ ਦਿੰਦਾ, ਉਹ ਪਾਣੀ ਦੀ ਬੋਤਲ 'ਚ ਫੂਕਾਂ ਮਾਰ ਕੇ ਨਹੀਂ ਦਿੰਦਾ। ਗੁਰਬਾਣੀ ਦੇ ਮੁਤਾਬਕ ਸੰਤ ਨੂੰ ਵੇਖਣ ਦੇ ਨਾਲ ਬੰਦੇ ਦੁੱਖ ਕੱਟੇ ਜਾਂਦੇ ਹਨ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਮਹਾਂਪੁਰਖ ਵੇਸਵਾ ਦੇ ਘਰ ਗਏ ਤੇ ਵੇਸਵਾ ਕਹਿਣ ਲੱਗੀ, ਉੱਪਰ ਆ ਜਾਓ। ਇਹ ਸੰਤ ਹੈ ਜਿਹਨੇ ਆਖਿਆ, ਧੀਏ ਰਾਣੀਏ, ਘੜੀ ਪਲ ਦਾ ਮੇਲਾ, ਕਣੀਆਂ ਰੁਕ ਗਈਆਂ ਤੇ ਅਸੀਂ ਚਲੇ ਜਾਣਾ। ਸੰਤ ਹੈ ਜਿਹੜਾ ਵੇਸਵਾ ਨੂੰ ਧੀ ਕਹਿੰਦਾ। ਮੈਂ ਇਸ ਨੁਕਤੇ ਤੇ ਆਮ ਹਰ ਰੋਜ਼ ਬੋਲਦਾ, ਆਪਾਂ ਇੰਨੇ ਨਿੱਘਰ ਗਏ ਹਾਂ। ਅੱਜ ਸਾਡੇ ਭਰਾ ਦਾ ਜਵਾਈ ਆ ਰਿਹਾ ਹੋਵੇ ਨਾ, ਤੇ ਸਾਨੂੰ ਕੋਈ ਪੁੱਛੇ ਵੀ ਭਾਈ ਸਾਹਿਬ ਤੁਹਾਡਾ ਜਵਾਈ ਹੋ, ਤਾਂ ਅਸੀਂ ਕਹਿੰਦੇ ਜੀ ਛੋਟੇ ਦਾ ਜਵਾਈ ਹੈ। ਇਹ ਮੈਂ ਹਰ ਥਾਂ ਤੇ, ਕਿਉਂਕਿ ਮੈਂ ਰੋਜ਼ ਜਾਂਦਾ ਥਾਂ ਥਾਂ ਤੇ, ਤੇ ਮੈਂ ਇਸ ਗੱਲ ਦਾ ਪ੍ਰਚਾਰ ਕਰਦਾ। ਇੱਕ ਜ਼ਮਾਨਾ ਸੀ, ਲੰਬਰਦਾਰ ਖੇਤਾਂ 'ਚ ਗਿਆ ਫੇਰਾ ਮਾਰਨ ਘੋੜੀ ਤੇ ਚੜ੍ਹ ਕੇ, ਗਰੀਬਾਂ ਦਾ ਜਵਾਈ ਆਉਂਦਾ ਤੇ ਆਵਾਜ਼ ਮਾਰ ਕਹਿੰਦਾ ਸੀ, ਪ੍ਰਾਹੁਣਿਆ ਤੂੰ ਸਾਡੇ ਪਿੰਡ ਦਾ ਜਵਾਈ ਤੇ ਘੋੜੀ ਤੇ ਚੜ੍ਹ ਜਾ। ਇਹ ਅਸੀਂ ਬਚਪਨ 'ਚ ਵੇਖਿਆ ਹੈ। ਲੇਕਿਨ ਅੱਜ ਆਪਾਂ ਇੰਨੇ ਤੰਗ ਹੋ ਗਏ ਹਾਂ, ਸਾਡੀਆਂ ਪੱਥਰ ਦੀਆਂ ਕੋਠੀਆਂ ਨਾਲ ਸਾਡਾ ਦਿਲ ਪੱਥਰ ਦਾ ਹੋ ਗਿਆ, ਸਾਡੇ ਅੰਦਰ ਪ੍ਰੇਮ ਤੇ ਪਿਆਰ ਰਿਹਾ ਹੀ ਨਹੀਂ। ਗੁਰੂ ਸਾਡੇ ਤੇ ਕਿਤੇ ਕਿਰਪਾ ਕਰਦੇ। ਮਹਾਂਪੁਰਖ ਵੇਸਵਾ ਨੂੰ ਕਹਿੰਦੇ, ਧੀਏ ਰਾਣੀਏ, ਅਸੀਂ ਹੁਣੇ ਚਲੇ ਜਾਣਾ। ਬੀਬੀ ਨੇ ਸੰਤਾਂ ਨੂੰ ਵੇਖਿਆ ਤੇ ਅੰਦਰ ਠੰਡ ਪੈ ਗਈ, ਸ਼ਾਂਤੀ ਆ ਗਈ। ਥੱਲੇ ਉਤਰੀ, ਕਹਿਣ ਲੱਗੀ, ਬਾਬਾ ਜੀ ਤੁਸੀਂ ਪਹਿਲੇ ਮਨੁੱਖ ਹੋ ਜਿਨ੍ਹਾਂ ਨੇ ਮੈਨੂੰ ਧੀ ਆਖਿਆ, ਅੱਜ ਤੱਕ ਜਿੰਨੇ ਵੀ ਆਏ ਨੇ ਮੇਰੀ ਪੱਤ ਲੁੱਟਣ ਲਈ ਆਏ ਨੇ। ਮੇਰੇ ਕੋਲ ਪਰਸੋਂ ਕੋ ਵਿਦਿਆਰਥੀ ਪੜ੍ਹਨ ਵਾਸਤੇ ਲੋਕੀ ਆਉਂਦੇ ਨੇ ਨਾ, ਵਿਦਿਆਰਥੀ ਪੜ੍ਹਨ ਵਾਲੇ, ਤੇ ਮੈਂ ਆਪਣੇ ਵਿਦਿਆਰਥੀ ਨਾਲ ਗੱਲ ਕੀਤੀ। ਮੈਂ ਕਿਹਾ ਵੀ ਆਪਾਂ ਵੇਸਵਾ ਨੂੰ ਮਾੜਾ ਕਹੀ ਜਾਂਦੇ ਹਾਂ, ਪਰ ਵੇਸਵਾ ਦਾ ਇੱਕ ਬੜਾ ਚੰਗਾ ਗੁਣ। ਕਹਿੰਦਾ ਗਿਆਨੀ ਜੀ ਕਿਵੇਂ? ਵਿਦਿਆਰਥੀ ਕਹਿੰਦਾ ਗਿਆਨੀ ਜੀ ਕਿਵੇਂ? ਮੈਂ ਕਿਹਾ ਵੀ ਆਪਾਂ ਹਜ਼ਾਰਾਂ ਔਗਣ ਕਰਕੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਲੇਕਿਨ ਵੇਸਵਾ ਨੇ ਆਪਣੇ ਬੂਹੇ ਅੱਗੇ ਲਿਖਿਆ ਕਿ ਮੈਂ ਵੇਸਵਾ ਹਾਂ। ਗੰਦੇ ਬੰਦੇ ਉਹਦੇ ਕੋਲ ਗਏ, ਉਹਨੂੰ ਗੰਦਿਆਂ ਕੀਤਾ, ਲੇਕਿਨ ਉਹ ਕਿਸੇ ਦੇ ਕੋਲ ਚੱਲ ਕੇ ਨਹੀਂ ਗਈ। ਵੇਸਵਾ ਨੇ ਆਪਣਾ ਸਟੈਂਡ ਰੱਖਿਆ, ਉਹ ਆਪਣੇ ਘਰ ਰਹਿੰਦੀ ਹੈ। ਗੰਦੇ ਬੰਦੇ ਗਏ ਤੇ ਉਹਦੇ ਜੀਵਨ ਨੂੰ ਗੰਦਿਆਂ ਕੀਤਾ ਔਰ ਉਹਨੇ ਆਖਿਆ ਕਿ ਮੈਂ ਵੇਸਵਾ। ਆਪਾਂ ਹਜ਼ਾਰਾਂ ਔਗਣ ਕਰਕੇ ਗੁਰਮੁਖੋ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਆਪਾਂ ਮੰਨਣ ਨੂੰ ਤਿਆਰ ਨਹੀਂ। ਪਰ ਯਾਦ ਰੱਖਿਆ ਜੇ, ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛੁਪਾਵੇ। ਆਪਾਂ ਬੰਦਿਆਂ ਕੋਲੋਂ ਪਰਦਾ ਕਰ ਸਕਦੇ ਪਰ ਪਰਮਾਤਮਾ ਕੋਲੋਂ ਨਹੀਂ ਜੀ ਹੋਣਾ। ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛੁਪਾਵੇ। ਅੱਗੋਂ ਪਿੱਛੋਂ ਨਿਗਾਹ ਮਾਰ ਲਿਆ, ਪਰ ਪਿਆਰਿਓ ਇਹਨੂੰ ਪਤਾ ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇਹਨੂੰ ਬੁਰੇ ਤੇ ਭਲੇ ਦਾ ਪਤਾ ਹੈ। ਵੇਸਵਾ ਥੱਲੇ ਆਈ, ਕਹਿੰਦੀ ਬਾਬਾ ਜੀ ਮੈਨੂੰ ਤੁਸਾਂ ਧੀ ਆਖਿਆ ਤੇ ਮਾਪੇ ਹਮੇਸ਼ਾ ਧੀਆਂ ਨੂੰ ਕੋਈ ਦਿੰਦੇ ਆਏ ਤੇ ਮੈਨੂੰ ਕੁਝ ਨਾ ਕੁਝ ਦਿਓ। ਮਹਾਤਮਾ ਕਹਿਣ ਲੱਗੇ ਧੀਏ ਰਾਣੀਏ ਮੇਰੀ ਜੇਬ ਤਾਂ ਪੈਸੇ ਹੈ ਨਹੀਂ, ਹਾਂ ਤੋਤਾ ਹੈ ਤੇ ਤੂੰ ਧੀ ਹੈ ਤੇ ਮੇਰਾ ਫਰਜ਼ ਬਣਦਾ ਮੈਂ ਕੁਝ ਤੈਨੂੰ ਦਿਆਂ। ਤੂੰ ਇਉਂ ਕਰਨਾ, ਅੱਜ ਤੋਂ ਬਾਅਦ ਸਵੇਰੇ ਇਸ਼ਨਾਨ ਕਰਕੇ ਤੋਤੇ ਦੇ ਅੱਗੇ ਅੱਗੇ ਰਾਮ ਰਾਮ ਕਹਿਣਾ ਤੇ ਮਗਰ ਮਗਰ ਤੋਤਾ ਰਾਮ ਰਾਮ ਕਹੇਗਾ। ਭਾਈ ਗੁਰਦਾਸ ਲਿਖਦੇ ਨੇ, ਕਹਿੰਦੇ ਲਿਵ ਲਾਗੀ ਤਿਸ ਤੋਤਿਓ ਦੁਰਮਤ ਪਾਪ ਕਲੇਵਰ ਧੋਤਾ। ਤੋਤੇ ਦੇ ਬਹਾਨੇ ਬੀਬੀ ਦੀ ਪ੍ਰਮਾਤਮਾ ਨਾਲ ਲਿਵ ਲੱਗੀ ਤੇ ਉਹਦੇ ਅੰਦਰ ਦੇ ਪਾਪ ਧੋਤੇ ਗਏ। ਗਈ ਬਕੁੰਠ ਬਬਾਨ ਚੜ ਨਰਕੇ ਵਿੱਚ ਨਾ ਖਾਧੋ ਸਗੋਤਾ। ਕਹਿੰਦੇ ਉਸ ਮਹਾਤਮਾ ਦੀ ਸੰਗਤ ਕਰਕੇ ਤੋਤੇ ਦੇ ਬਹਾਨੇ ਦੇ ਨਾਲ ਬੀਬੀ ਨੇ ਪ੍ਰਮਾਤਮਾ ਨੂੰ ਚੇਤੇ ਕਰਤਾ ਤੇ ਉਹ ਸੱਚ ਖੰਡ ਨੂੰ ਗਈ, ਉਹਦੇ ਦੁੱਖ ਕੱਟੇ ਗਏ। ਮੈਂ ਪਹਿਲਾਂ ਬੇਨਤੀ ਕੀਤੀ ਗੁਰਬਾਣੀ ਮੁਤਾਬਕ ਸੰਤ ਮਿਲਦੇ ਨਹੀਂ, ਸੰਤ ਬੰਦੇ ਤਕਦੀਰ ਤੇ ਤਸਵੀਰ ਬਦਲ ਦਿੰਦੇ ਨੇ। ਮੈਂ ਦੋ ਘਟਨਾਵਾਂ ਆਪਣੀ ਜ਼ਿੰਦਗੀ 'ਚ ਵੇਖੀਆਂ ਨੇ। ਇੱਕ ਸੰਤ ਬਾਬਾ ਜਰਨੈਲ ਸਿੰਘ, ਸੰਤ ਬਾਬਾ ਕਰਤਾਰ ਸਿੰਘ ਦੀ, ਵੀ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਬੰਦਾ ਬਦਲਦਾ ਕਿਵੇਂ ਆ।